ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਅੱਜ ਆਪਾਂ ਬਾਰਾਂ ਤੋਂ ਪੰਦਰਾਂ ਅਪ੍ਰੈਲ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਮੌਸਮ 'ਚ ਵੱਡਾ ਫੇਰ ਬਦਲ ਦੇਖਣ ਨੂੰ ਮਿਲ ਸਕਦਾ ਆਪਾਂ ਨੂੰ, ਭਾਰੀ ਮੀਂਹ ਤੇ ਗੜੇਮਾਰੀ ਤੇ ਕਾਫੀ ਭਾਰਾ ਹਨੇਰੀ ਝੱਖੜ ਵੀ ਦੇਖਣ ਨੂੰ ਮਿਲ ਸਕਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਲਓ ਤੇ ਆਪਣੇ ਲਾਗੇ ਛਾਗੇ ਦੇ ਕਿਸਾਨ ਵੀਰਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰ ਲਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਮੌਸਮ ਵਿਭਾਗ ਦੀਆਂ ਲੇਟੈਸਟ ਰਿਪੋਰਟਾਂ ਦੇਖ ਸਕਦੇ ਹੋ। ਆਪਣੇ ਤੇਰਾਂ ਤਰੀਕ ਆਪ ਨੂੰ ਕਾਫੀ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ, ਚੌਦਾਂ ਤਰੀਕ, ਪੰਦਰਾਂ ਨੂੰ ਵੀ ਤੇ ਸੋਲਾਂ ਤਾਈਂ। ਇਹ ਸਿਸਟਮ ਆਪਣੇ ਚਾਰ ਦਿਨ ਲਗਾਤਾਰ ਚੱਲੂਗਾ। ਇਹ ਸਿਸਟਮ ਕਾਫੀ ਵੱਡਾ ਹੈ, ਤੁਸੀਂ ਦੇਖ ਸਕਦੇ ਹੋ। ਆਪ ਨੂੰ ਤੇਰਾਂ ਤਰੀਕ ਦੀ ਆਪ ਨੂੰ ਵਾਰਨਿੰਗ ਵੀ ਜਾਰੀ ਹੋਈ ਹੋਈ, ਤੁਸੀਂ ਦੇਖ ਸਕਦੇ ਹੋ, ਉਹ ਵੀ ਪੂਰੀ ਆਪਣੀ ਔਰੇਂਜ ਵਾਰਨਿੰਗ ਹੈ, ਮਤਲਬ ਕਾਫੀ ਇਲਾਕੇ 'ਚ ਆਪਾਂ ਨੂੰ ਹਵਾ ਵੀ ਕਾਫੀ ਤੇਜ਼ ਚੱਲਦੀ, ਹਨੇਰੀ ਪੂਰੇ ਵੱਡੇ ਪੱਧਰ 'ਤੇ ਦੇਖਣ ਨੂੰ ਮਿਲ ਸਕਦੀ ਹੈ। ਤੇਰਾਂ ਤਰੀਕ ਦੀ ਰਾਤ ਤੋਂ ਆਪਣੇ ਚੌਦਾਂ ਤੋਂ ਲੈ ਕੇ ਪੰਦਰਾਂ ਕਿਲੋਮੀਟਰ ਹਵਾ ਵੀ ਚੱਲ ਸਕਦੀਆਂ ਹਨ ਅਤੇ ਆਪਣੇ ਗਰਜ ਚਮਕ ਵੱਡੇ ਪੱਧਰ 'ਤੇ ਦੇਖਣ ਨੂੰ ਮਿਲੂਗੀ ਅਤੇ ਚੌਦਾਂ ਤਰੀਕ ਨੂੰ ਵੀ ਗਰਜ ਚਮਕ ਵੱਡੇ ਪੱਧਰ 'ਤੇ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਆਪਾਂ ਗੱਲ ਕਰੀਏ ਹੁਣ ਅੱਜ ਦੀਆਂ, ਤੁਸੀਂ ਰਿਪੋਰਟਾਂ ਦੇਖ ਸਕਦੇ ਹੋ, ਇਹ ਸਾਢੇ ਪੰਜ ਵਜੇ ਦੀਆਂ ਲਾਈਵ ਸਾਈਟ ਤਸਵੀਰਾਂ ਦੇਖ ਸਕਦੇ ਹੋ। ਪੰਜਾਬ 'ਚ ਮਾੜੀ ਮੋਟੀ ਹਲਕੀ ਫੁਲਕੀ ਬੱਦਲ ਦੇ ਆਉਣ ਜਾਣ ਲੱਗਿਆ ਹੋਇਆ ਹੈ। ਹੋਮ ਵੀ ਹੁਮਸ ਵੀ ਕਾਫੀ ਇਲਾਕੇ 'ਚ ਦੇਖਣ ਨੂੰ ਮਿਲ ਰਹੀ ਹੈ, ਉਹ ਤਾਂ ਹੀ ਹੈ ਕਿਉਂਕਿ ਸਿਸਟਮ ਆਪਣਾ ਦੇਖ ਸਕਦੇ ਹੋ ਤੁਸੀਂ ਆਪਣੇ ਪਾਕਿਸਤਾਨ ਦੇ ਇਲਾਕੇ 'ਚ ਐਂਟਰ ਹੋਣਾ ਸ਼ੁਰੂ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਕਾਫੀ ਵੱਡਾ ਸਿਸਟਮ ਇਹ। ਬਾਕੀ ਆਪਾਂ ਗੱਲ ਕਰੀਏ ਆਪਣੇ ਕੱਲ੍ਹ ਆ ਦੇਖ ਸਕਦੇ ਹੋ ਤੁਸੀਂ, ਇਹ ਆਪਣੇ ਤੇਰਾਂ ਤਰੀਕ ਦੀਆਂ ਤਸਵੀਰਾਂ ਹਨ। ਇਹ ਤੇਰਾਂ ਤਰੀਕ ਦੇ ਲਗਭਗ ਸ਼ਾਮ ਨੂੰ ਜਾ ਕੇ ਮਾਰ ਕਰਨੀ ਸ਼ੁਰੂ ਕਰੂਗਾ। ਤੇਰਾਂ ਤਰੀਕ ਦੇ ਆਪਣੇ ਦੋ ਤਿੰਨ ਵਜੇ ਤੋਂ ਬਾਅਦ ਸਿਸਟਮ ਦੀ ਮੀਂਹ ਕਣੀ ਦੀਆਂ ਕਾਰਵਾਈਆਂ ਸ਼ੁਰੂ ਹੋ ਜਾਣਗੀਆਂ ਅਤੇ ਆਪ ਨੂੰ ਆਪ ਨੂੰ ਚੌਦਾਂ ਤਰੀਕ ਨੂੰ ਵੀ ਮੌਸਮ ਇਸੇ ਤਰ੍ਹਾਂ ਦੇਖਣ ਨੂੰ ਮਿਲੂਗਾ ਅਤੇ ਆਪਾਂ ਨੂੰ ਸੋਲਾਂ ਤਰੀਕ ਨੂੰ ਵੀ ਮੌਸਮ ਇਸੇ ਤਰ੍ਹਾਂ ਦੇਖਣ ਨੂੰ ਮਿਲ ਸਕਦਾ ਹੈ। ਇਹ ਖਾ ਸਿਸਟਮ ਦਾ ਮੇਨ ਪ੍ਰਭਾਵ ਆਪਣੇ ਮਾਝੇ ਦੁਆਬੇ ਦੇ ਇਲਾਕੇ ਹੀ ਹੋਣਗੇ ਜ਼ਿਆਦਾਤਰ। ਆਪਣੇ ਮਾਲਵੇ ਵਿੱਚ ਵੀ ਮੀਂਹ ਦੇਖਣ ਨੂੰ ਮਿਲੂਗਾ, ਪਰ ਥੋੜ੍ਹਾ ਜਿਹਾ ਆਪਾਂ ਨੂੰ ਘੱਟ ਦੇਖਣ ਨੂੰ ਮਿਲ ਸਕਦਾ। ਜ਼ਿਆਦਾ ਖਾਸ ਇਲਾਕੇ ਮਾਝੇ ਦੁਆਬੇ ਦੇ ਹੋਣਗੇ ਜਿਹਨਾਂ ਵਿੱਚ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ ਅਤੇ ਹਨੇਰੀ ਵੱਡੇ ਪੱਧਰ 'ਤੇ ਚੱਲ ਸਕਦੀ ਹੈ ਅਤੇ ਮੀਂਹ ਵੀ ਕਾਫੀ ਭਾਰਾ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਮੌਸਮ ਵਿਭਾਗ ਵੱਲੋਂ ਜਿੱਦਾਂ ਕੋਈ ਨਵੀਆਂ ਰਿਪੋਰਟਾਂ ਆਊਗੀਆਂ, ਮੀਂਹ ਕਣੀ ਦੇ ਅਸਰ ਵੱਧਦੇ ਹਨ ਜਾਂ ਘੱਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਅੱਜ ਦੀ ਵਿੱਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।